ਆਮ ਆਦਮੀ ਪਾਰਟੀ ਵੱਲੋਂ ਸੰਗਰੂਰ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਪਣੇ ਉਮੀਦਵਾਰਾਂ ਦੇ ਐਲਾਨ ਕੀਤੇ ਗਏ, ਜਿੱਥੇ ਉਹਨਾਂ ਪਾਰਟੀ ਵੱਲੋਂ ਤਿੰਨ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ। ਉਹਨਾਂ ਜਲੰਧਰ ਤੋਂ ਜਸਟਿਸ ਜੋਰਾ ਸਿੰਘ, ਫਤਿਹਗੜ੍ਹ ਸਾਹਿਬ ਤੋਂ ਬਲਜਿੰਦਰ ਸਿੰਘ ਚੌਂਦਾ ਤੇ ਗੁਰਦਾਸਪੁਰ ਤੋਂ ਪੀਟਰ ਮਸੀਹ ਜੀਦਾ ਦਾ ਨਾਮ ਐਲਾਨਿਆ ਗਿਆ।
ਅੱਜ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਸੰਗਰੂਰ ਦੇ ਵਿੱਚ, ਪ੍ਰਿੰਸੀਪਲ ਬੁੱਧਰਾਮ ਜੀ ਦੀ ਚੇਅਰਮੈਨ ਦੇ ਅੰਡਰ, ਤੇ ਸਾਡੇ ਸਾਰੇ ਲਗਭਗ ਸਾਰੇ ਮੈਂਬਰ ਇੱਥੇ ਮੌਜੂਦ ਸੀਗੇ। ਇਸ ਤੋਂ ਪਹਿਲਾਂ ਅਸੀਂ ਮਿਲੇ ਸੀਗੇ ਗੜ੍ਹਸ਼ੰਕਰ ਦੇ ਵਿੱਚ, ਉੱਥੇ ਮੀਟਿੰਗ ਹੋਈ ਸੀ। ਸੋ ਕੁਝ ਨਾਮ ਡਿਸਕਸ ਉਦੋਂ ਹੋਏ ਸੀ, ਉਹਨਾਂ ਚੋਂ ਪੀਏਸੀ ਨੂੰ ਭੇਜੇ ਗਏ ਤੇ ਅਪਰੂਵਲ ਹੋ ਕੇ ਆ ਗਈ ਹੈ, ਤੇ ਅੱਜ ਉਹਦਾ ਅਫੀਸ਼ੀਅਲ ਅਨਾਉਂਸਮੈਂਟ ਅਸੀਂ ਪ੍ਰੈਸ ਨੋਟ ਰਾਹੀਂ ਵੀ ਜਾਰੀ ਕਰਾਂਗੇ। ਚੰਡੀਗੜ੍ਹ ਤੋਂ ਕਰਤਾ ਹੁਣ ਤੇ ਅੱਜ ਤੁਹਾਨੂੰ ਤੁਹਾਡੇ ਨਾਲ ਵੀ ਜਾਰੀ ਕਰਾਂਗੇ। ਤਿੰਨ, ਜਿਸ ਤਰ੍ਹਾਂ ਪਾਰਟੀ ਨੇ ਪਹਿਲਾਂ ਫੈਸਲਾ ਕੀਤਾ ਕਿ ਜਿਹੜਾ ਪੰਜ ਕੈਂਡੀਡੇਟਾਂ ਦੇ ਨਾਮ ਜਿਹੜੇ ਨੇ ਉਹ ਪਹਿਲਾਂ ਹੀ ਡਿਕਲੇਅਰ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਜੀ ਤੇ ਮੇਰੀ ਸੀਟ ਜਿਹੜੀ ਹੈ ਸਿਟਿੰਗ ਐਮਪੀ ਦੇ ਤੌਰ ਤੇ, ਤੇ ਨਰਿੰਦਰ ਸ਼ੇਰਗਿੱਲ ਜੀ ਅਨੰਦਪੁਰ ਸਾਹਿਬ ਤੋਂ, ਡਾਕਟਰ ਰਵਜੋਤ ਜੀ ਹੁਸ਼ਿਆਰਪੁਰ ਤੋਂ ਤੇ ਕੁਲਦੀਪ ਧਾਲੀਵਾਲ ਜੀ ਅੰਮ੍ਰਿਤਸਰ ਤੋਂ ਨੇ। ਤੇ ਹੁਣ ਤਿੰਨ ਹੋਰ ਸੀਟਾਂ, ਇੱਕ ਮਾਲਵੇ ਦੀ, ਇੱਕ ਮਾਝੇ ਦੀ ਤੇ ਇੱਕ ਦੁਆਬੇ ਦੀ, ਤਿੰਨ ਸੀਟਾਂ ਦਾ ਅੱਜ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ ਤੁਹਾਡੇ ਸਾਹਮਣੇ। ਪਾਰਟੀ ਨੇ ਫੈਸਲਾ ਕੀਤਾ ਹੈ, ਕੋਰ ਕਮੇਟੀ ਨੇ ਫੈਸਲਾ ਕੀਤਾ ਹੈ, ਪੀਸੀ ਨੇ ਅਪਰੂਵਲ ਦਿੱਤੀ ਹੈ। ਬਲਜਿੰਦਰ ਚੌਂਦਾ ਜੀ ਜਿਹੜੇ ਨੇ, ਬਲਜਿੰਦਰ ਸਿੰਘ ਚੌਂਦਾ, ਇਹ ਸਾਡੇ ਵਰਕਰ ਨੇ, ਵਲੰਟੀਅਰ ਨੇ, ਬਹੁਤ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ ਔਰ ਵਫਾਦਾਰ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਹੇ ਨੇ ਪਾਰਟੀ 'ਚ। ਉਹ ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕੇ ਤੋਂ ਸਾਡੇ ਉਮੀਦਵਾਰ ਹੋਣਗੇ, ਬਲਜਿੰਦਰ ਸਿੰਘ ਚੌਂਦਾ। ਤੇ ਦੂਸਰੀ ਸੀਟ ਹੈ ਜਿਹੜੀ ਕੋਰ ਕਮੇਟੀ ਨੇ ਅਪਰੂਵ ਕੀਤੀ ਹੈ, ਉਹਦੇ ਵਿੱਚ ਜਲੰਧਰ ਹੈ। ਜਲੰਧਰ ਵੀ ਰਿਜ਼ਰਵ ਸੀਟ ਹੈ। ਜਲੰਧਰ ਤੋਂ ਜਸਟਿਸ ਜੋਰਾ ਸਿੰਘ ਜੀ, ਰਿਟਾਇਰਡ ਜਸਟਿਸ ਜੋਰਾ ਸਿੰਘ ਜੀ, ਜਿਨ੍ਹਾਂ ਨੂੰ ਸਾਰੇ ਦੁਨੀਆ ਦੇ ਵਿੱਚ ਪੰਜਾਬੀ ਜਾਣਦੇ ਆ, ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਜਲੰਧਰ ਤੋਂ ਜਾ ਕੇ ਤੁਸੀਂ ਇਹ ਜਿਹੜੀ ਲੜਾਈ ਲੜੋ, ਜੋ ਇਹ ਕੈਪਟਨ ਅਮਰਿੰਦਰ ਤੇ ਬਾਦਲਾਂ ਦਾ ਜਿਹੜਾ ਅਲਾਇੰਸ ਹੈ ਉਹਨੂੰ ਹਰਾਉਣ ਲਈ। ਜਸਟਿਸ ਜੋਰਾ ਸਿੰਘ ਜੀ ਜਲੰਧਰ ਤੋਂ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜਨਗੇ।
ਓਏ ਲਾਈਵ ਕਰ ਰਿਹਾ ਬਾਈ ਇਹ।
ਤੇ ਤੀਜੀ ਸੀਟ ਹੈਗੀ ਹੈ ਗੁਰਦਾਸਪੁਰ ਦੀ, ਮਾਝੇ ਦੇ ਵਿੱਚ।
ਆਹ ਵਾਲਾ ਬਾਈ।
ਗੁਰਦਾਸਪੁਰ ਤੋਂ ਸਾਡੇ ਬਹੁਤ ਹੀ ਡੈਡੀਕੇਟਡ ਵਲੰਟੀਅਰ, ਗੁਰਦਾਸਪੁਰ ਤੋਂ ਸਾਡੇ ਪਾਰਟੀ ਦੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਵਲੰਟੀਅਰ ਨੇ, ਉਹ ਉਹਨਾਂ ਦਾ ਨਾਮ ਹੈ ਜੀ ਪੀਟਰ ਮਸੀਹ ਚੀਦਾ। ਪੀਟਰ ਮਸੀਹ ਚੀਦਾ, ਚੀਦਾ, ਹਾਂਜੀ, ਪੀਟਰ ਮਸੀਹ ਚੀਦਾ।
ਚੀਦਾ ਜੀ।
ਉਹ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਗੁਰਦਾਸਪੁਰ ਤੋਂ ਚੋਣ ਲੜਨਗੇ। ਤੇ ਸਾਰੇ ਮਤਲਬ ਹੁਣ ਤੱਕ ਸਾਡੇ ਟੋਟਲ ਅੱਠ ਉਮੀਦਵਾਰ ਹੋ ਚੁੱਕੇ ਨੇ। ਬਾਕੀ ਜਿਹੜੇ ਪੰਜ ਰਹਿੰਦੇ ਨੇ ਉਹਨਾਂ ਦੀ ਅਨਾਉਂਸਮੈਂਟ ਜਿਹੜੀ ਹੈ ਉਹ ਦੋ ਚਾਰ ਦਿਨਾਂ ਦੇ ਵਿੱਚ ਕਰ ਦਿੱਤੀ ਜਾਊਗੀ। ਜਿਨ੍ਹਾਂ 'ਚ ਜਿਹੜੇ ਰਹਿੰਦੇ ਨੇ ਉਹਨਾਂ ਦੇ ਵਿੱਚ ਬਠਿੰਡਾ, ਅ, ਫਿਰੋਜ਼ਪੁਰ, ਲੁਧਿਆਣਾ, ਖਡੂਰ ਸਾਹਿਬ ਤੇ ਪਟਿਆਲਾ, ਤੇ ਇਹਨਾਂ ਦੇ ਵੀ ਨਾਮਾਂ ਦੀ ਡਿਸਕਸ਼ਨ ਹੋ ਗਈ ਹੈ। ਸੋ ਫਾਈਨਲ ਸਟੇਜਸ ਤੇ ਨੇ ਤੇ ਅਗਲੀ ਮੀਟਿੰਗ ਦੇ ਵਿੱਚ ਅਸੀਂ ਬਾਕੀ ਦੇ ਵੀ ਜਿਹੜੇ ਅਨਾਉਂਸਮੈਂਟ ਕਰਕੇ ਅਸੀਂ ਕੰਮ ਤੇ ਲੱਗਾਂਗੇ। ਸਾਡੇ ਪੰਜ ਜਿਹੜੇ ਕੈਂਡੀਡੇਟ ਨੇ, ਉਹਨਾਂ 'ਚ ਮੇਰਾ ਨਾਮ ਵੀ ਹੈ, ਉਹ ਤਾਂ ਪਹਿਲਾਂ ਹੀ ਅਸੀਂ ਪ੍ਰਚਾਰ ਅ, ਮੰਗਾਇਆ ਹੋਇਆ ਹੈ, ਪਰ ਘਰ ਘਰ ਜਾ ਰਹੇ ਹਾਂ, ਅਨਾਉਂਸਮੈਂਟਸ ਹੋ ਰਹੀਆਂ ਨੇ, ਰੈਲੀਆਂ ਹੋ ਰਹੀਆਂ ਨੇ, ਨੁੱਕੜ ਮੀਟਿੰਗਾਂ ਹੋ ਰਹੀਆਂ ਨੇ। ਤੇ ਬਾਕੀ ਇਹ ਤਿੰਨ ਜਿਹੜੇ ਨੇ, ਇਹ ਕੱਲ੍ਹ ਤੋਂ ਆਪਣੇ ਆਪਣੇ ਦਫ਼ਤਰ ਜਾਂ ਆਪਣੇ ਆਪਣੇ ਜਿਹੜੇ ਜਿਵੇਂ ਵੀ ਪ੍ਰਚਾਰ ਦਾ ਇਹਨਾਂ ਨੇ ਸ਼ੁਰੂ ਕਰਨਾ ਹੋਇਆ, ਉਹ ਇਹ ਸ਼ੁਰੂ ਕਰ ਦੇਣਗੇ।
ਠੀਕ ਹੈ ਜੀ, ਓਕੇ।